ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਚੜੈਕ ਦੇ ਕੋਠਿਆਂ 'ਚ ਵੀਡੀਓ ਬਣਾ ਰਹੇ ਆ। ਕੋਠੇ ਗੁਰਦਿੱਤੇ ਵਾਲੇ,
ਹੈ ਜੈਤੋ ਕੇ।
ਕੋਠੇ ਜੈਤੋ ਕੇ, ਸੌਰੀ ਗੁਰਦਿੱਤੇ ਵਾਲੇ ਨਿਕਲੇ, ਕੋਠੇ ਜੈਤੋ ਕੇ। ਚੜੈਕ ਜੋ ਆ ਕੇ ਪੁੱਛ ਲਓ, ਕੋਠਿਆਂ ਤੇ ਜਾਣਾ। ਚੜੈਕ ਤੋਂ ਜਿਹੜੀ ਰਣੀਏ ਨੂੰ ਸੜਕ ਜਾਂਦੀ ਉਹ ਤੇ ਕੋਠੇ ਆ, ਕਿਲੋਮੀਟਰ ਦੀ ਦੂਰੀ ਤੇ ਆ। ਲਗਭਗ ਤੁਸੀਂ ਸਾਰੇ ਜਾਣਦੇ ਹੀ ਆ, 5-6 ਸਾਲ ਹੋ ਗਏ ਇਸ ਘਰੋਂ ਵੀਡੀਓ ਚੈਨਲ ਤੇ ਅਪਲੋਡ ਹੁੰਦੀਆਂ ਨੂੰ। ਭਾਅ ਹੋਣਗੇ ਜਮਾਂ ਜਾਇਜ਼। ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਭਣ ਹੈ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ,
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਫੋਨ ਨੰਬਰ ਦੱਸ ਦਈਏ।
7717605242।
ਬਾਦਲ ਕੀ ਕਹਿੰਦਾ ਫਿਰ?
ਬਾਦਲ ਵਧੀਆ, ਕਿਰਪਾ ਯਾਰ ਕੀ ਆ ਰਹੀ ਹੈ ਸਰਕਾਰ ਉਹਦੀ।
ਕਿਰਪਾ ਯਾਰ ਕੀ ਆ ਰਹੀ ਆ, ਆਉਂਦਾ ਛਾਲਾਂ ਮਾਰਦਾ।
ਹਾਂ ਪੂਰਾ।
ਠੀਕ ਆ, ਹੌਸਲੇ ਜਾਂ ਗੱਡੀ ਪੂਰੀ ਐ।
ਹਾਂ ਹਾਂ ਹਾਂ, ਕਿਰਪਾ ਸੱਚੇ ਪਾਤਸ਼ਾਹ ਦੀ, ਯਾਰ ਕੀ ਮਿਹਰ ਰਹੂਗੀ।
ਚਲੋ ਚੰਗਾ, ਮਹਾਰਾਜ ਕਰੇ ਭਲਾ।
ਆਹ ਤਿੰਨ ਸੂਈਆਂ ਵੀਰੇ, ਇੱਕ ਗੱਭਣ।
ਇਹ ਤੋਂ ਹੀ ਕਰਕੇ ਸ਼ੁਰੂ।
ਇਹ ਤੋਂ ਕਰ ਲੈਨੇ।
ਚੱਲ ਦੱਸ ਇਹਦੇ ਬਾਰੇ।
ਇਹ ਵੀਰੇ ਸੁਬਾਹ ਸੂਈ ਅੱਜ 7 ਵਜੇ, ਜੇਰ ਦੀ ਕੰਪਲੀਟ ਹੈ, ਓਕੇ ਹੈ ਜੇਰ ਵੱਲੋਂ ਤਾਂ।
ਹੂੰ ਠੀਕ ਹੈ।
ਹਾਂ, ਜੇਰ ਦੀ ਫੁੱਲ ਗਾਰੰਟੀ ਹੈ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਯਾਰ ਵੀਰੇ 16-17 ਕਿਲੋ ਦੇ ਦੇਵੇ ਵਾਧੂ ਆ। ਐਵੇਂ ਕਹਿਣ ਨੂੰ ਮੈਂ 22 ਕਿਲੋ ਕਹਿ ਦੇਣਾ ਨਾ ਆਪਾਂ ਚੋਇਆ, ਕਹਿਣ ਨੂੰ ਤਾਂ ਮੈਂ ਕਹਿ ਹੀ ਦੇਣਾ ਹਨਾ ਵੀਰੇ, ਐਰ ਕੀ 25 ਦੇਊਗੀ।
ਹਾਂ, ਪਰ ਉਹ ਮਾੜੀ ਗੱਲ ਆ। ਪਹਿਲਾਂ ਨਾ
ਨਾ ਦੂਜਾ ਸੂਆ ਵੀਰੇ।
ਦੂਜਾ ਸੂਆ ਬਾਈ ਕਹਿੰਦਾ, ਕਹਿਣ ਨੂੰ ਮੈਂ ਕਹਿ ਦੇਣਾ ਕਿ ਪਿਛਲੇ ਸੂਏ 22 ਦਿੱਤਾ, ਐਰਕੀ 25 ਦੇਊਗੀ।
ਹਾਂ
ਬਾਈ ਕਹਿੰਦਾ ਆਪਾਂ ਨਹੀਂ ਝੂਠ ਮਾਰਦੇ, 16 17 ਕਿਤੇ ਨਹੀਂ ਗਿਆ, ਇੰਨਾ ਤਾਂ ਯਾਰ ਆਰਾਮ ਨਾਲ ਹੀ ਪਿਆਉਣਾ ਚਾਹੀਦਾ।
4.5 ਕਿਲੋ ਬੋਲਾ ਕੱਢਿਆ।
ਠੀਕ ਹੈ।
ਹਾਂ, ਆਪਣੇ ਘਰੇ ਅਗਲਾ ਭਲਾ ਚਾਰ ਡੰਗ ਚੋਵੇ, ਠੀਕ ਆ।
ਬਾਈ ਕਹਿੰਦਾ ਸਾਡੇ ਘਰੇ ਭਾਵਾਂ ਚਾਰ ਡੰਗ ਚੋਲੇ, 4.5 ਕਿਲੋ ਬੌਲਾ ਕੱਢਿਆ।
ਬਾਅਦ ਚ ਅਗਲਾ ਫੋਨ ਲਾਉਂਦਾ ਰਹਿੰਦਾ ਬਾਈ ਅੱਧਾ ਕਿਲੋ, ਅੱਧਾ ਕਿਲੋ ਘਟ ਗਿਆ, ਇਹ ਪਾਈਆ ਘਟ ਗਿਆ, ਆਪਣੇ ਘਰੇ ਚਾਰ ਡੰਗ ਚੋ ਕੇ ਜਾਵੇ ਅਗਲਾ।
ਲਓ ਜੀ, ਇਹ ਤਾਂ ਨਾ ਸਵਾਦ ਵਾਲੀ ਗੱਲ।
ਨਹੀਂ ਸਹੀ ਗੱਲ ਆ ਵੀਰੇ, ਬਾਅਦ ਚ ਨਹੀਂ ਆਪਾਂ ਲਾਂਭੇ ਲੈਣੇ। ਮੇਰੇ ਵੱਲੋਂ ਅਗਲਾ ਜਿਹੜੀ ਗੱਲ ਕਹਿਤੀ ਉਹ ਨਿਕਲੂਗੀ, ਅਗਲੇ ਦੇ ਘਰੇ ਪਾਈਆ ਘਟ ਗਿਆ, ਮੁੜ ਕੇ ਫੋਨ ਲਾਉਂਦਾ ਰਹਿੰਦਾ ਅਗਲਾ।
ਸੁਬਾਹ ਕਿੰਨੇ ਵਜੇ ਸੂਈ ਆ?
ਸੂਆ ਵੀਰੇ 7 ਵਜੇ ਸੂਈ ਹੈ।
ਸੁਬਾਹ 7 ਵਜੇ ਸੂਈ ਆ, ਜਾਣੀ ਕਿ ਸੁਬਾਹ ਦੀ ਸੂਈ ਥੱਲੇ 9-10 ਕਿਲੋ ਬੌਲਾ ਤਿਆਰ ਹੈ।
ਹਾਂ
16 17 ਦਾ ਯਾਰ ਆਰਾਮ ਨਾਲ ਪਿਆ ਦੇਣਾ। ਡੱਬੀ ਵਹਿੜ ਆ ਪ੍ਰਿੰਟ ਵਾਲੀ, ਇਹ ਕਿਹੜਾ ਕੋਈ ਦੇਸੀ ਢਾਂਡੀ ਆ। ਮੋਟੇ ਮੋਟੇ ਥਣ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਵੱਡੇ ਕੱਦ ਵਾਲੀ। 16 17 ਨਾਰਮਲ ਹੀ ਪਿਆ ਦੇਣਾ ਦੁੱਧ ਵੱਛੀ ਨੇ। ਕਿੰਨੇ ਦੀ ਮਿੱਤਰਾ?
ਇਹ ਵੀਰੇ ਦੇ ਦੇਣੀ 2 ਘੱਟ 60,000 ਦੀ।
ਲਓ ਜੀ, 58,000 ਦੀ। ਭਾਅ ਵੀ ਜਾਇਜ਼ ਹੀ ਆ। ਜੇ ਕਿਸੇ ਨੇ ਝੂਠ ਮਾਰਨਾ ਹੁੰਦਾ ਦੁੱਧ ਅਗਲੇ ਨੇ 22 ਕਿਲੋ ਕਹਿਣਾ ਸੀ, ਪਰ ਬਾਈ ਨੇ ਉਹ ਗੱਲ ਪਹਿਲਾਂ ਹੀ ਕਹਿਤੀ ਆ। ਬਾਈ ਕਹਿੰਦਾ ਨਾ ਆਪਾਂ ਝੂਠ ਮਾਰਿਆ।
ਵੀਰੇ ਮੁੜ ਕੇ ਐਵੇਂ ਯਾਰ ਫੋਨ ਲਾਉਂਦੇ ਰਹਿੰਦੇ ਆ ਬਾਈ ਯਾਰ ਅੱਧਾ ਕਿਲੋ ਘੱਟ ਗਿਆ, ਕਿਲੋ, ਸੇਵਾ ਅਗਲਾ ਕਰਦਾ ਨਹੀਂਗਾ।
ਹਾਂ
ਮੇਰੇ ਘਰੋਂ ਅਗਲਾ ਚਾਰ ਡੰਗ ਚੋਵੇ।
ਲਓ ਜੀ, ਬਾਈ ਕਹਿੰਦਾ ਮੇਰੇ ਘਰੋਂ ਚਾਰ ਡੰਗ ਚੋਵੇ, ਨਜ਼ਾਰਾ ਆ ਗਿਆ। 2 ਨੰਬਰ ਤੇ ਆ ਜਾ।
2 ਨੰਬਰ ਵੀਰੇ ਆ ਦੋਂਦੀ ਵੱਛੀ ਆ।
ਦੋ ਦੰਦ,
ਹਾਂ, ਇਹਦੇ ਥੱਲੇ ਹੁਣ ਹੈਗਾ ਵਾ ਦੁੱਧ 8 ਕਿਲੋ ਜਿਹੜਾ ਚੋਣਾ ਬਾਲਟੀ 'ਚ ਆਪਾਂ, ਠੀਕ ਆ।
8 ਕਿਲੋ।
ਅਗਲੇ ਦੇ ਘਰੇ 10 ਦੇਵੇ, 12 ਦੇਵੇ, 10 12 13 ਕਿਲੋ ਦੇਊਗੀ, ਭਾਅ ਵੀ ਓਨਾ ਹੀ ਆ।
ਕਿੰਨੇ ਦੀ?
ਮਗਰ ਵੱਛਾ ਇਹਦੇ, ਤਾਜੀ ਸੂਈ ਆ, 42 ਦੀ ਦੇ ਦਾਂਗੇ।
ਲਓ ਜੀ, 42 ਦੀ। ਆਹ ਹੁੰਦੀਆਂ ਸਵਾਦ ਵਾਲੀਆਂ ਗੱਲਾਂ, ਸਾਫ ਸੁਥਰੀਆਂ। ਬਾਈ ਕਹਿੰਦਾ 8 ਕਿਲੋ ਤਿਆਰ ਹੈ, ਤਾਜੀ ਸੂਈ ਹੈ, ਮੇਰੇ ਘਰੇ 2 ਟਾਈਮ ਚੋਲਿਓ, 4 ਟਾਈਮ ਚੋਲਿਓ, 12 ਪਿਆ ਜੇ, 13 ਪਿਆ ਜੇ, ਇੰਨਾ ਕੁ ਪਿਆਊਗੀ, ਬਾਕੀ ਅਗਲੇ ਦੀ ਸੇਵਾ। ਆਹ ਚੰਗੀ ਆ, 17 18 ਕਿਲੋ ਵੀ ਪਿਆ ਸਕਦੀ ਹੈ, ਇੱਕ ਨੰਬਰ। ਇਹਦੇ ਥੱਲੇ 8 ਕਿਲੋ ਆ ਜਾਂਦੀ ਨਾ ਮਾਰਵਾੜੀ ਘੋੜੀ ਵਾਂਗੂ, ਜਿਵੇਂ ਬਾਬੇ ਦਾ ਘੋੜਾ ਆ ਜਾਂਦਾ।
ਉਹਦੇ ਵਾਂਗੂ ਜਾਂਦੀ ਛਾਲਾਂ ਮਾਰਦੀ। ਤਲਵੰਡੀ ਸਾਬੋ ਦਾ ਮੇਲਾ ਵੀ ਜਿੱਤ ਗਿਆ ਬਾਬੇ ਦਾ ਘੋੜਾ। ਲੋਕਾਂ ਦਾ ਹੜ੍ਹ ਆਇਆ ਪਿਆ ਸੀ ਉਹਦੇ ਮਗਰ ਬਾਬੇ ਦੇ ਉੱਥੇ। ਬਹੁਤ ਇਕੱਠ ਮੁਲਕ ਦਾ, ਜਿੱਧਰ ਨੂੰ ਘੋੜਾ ਜਾਵੇ ਬਾਬਾ ਜਾਵੇ ਮਗਰ ਮੁਲਕ।
ਸਹੀ ਗੱਲ ਹੈ। ਦੋਂਦੀ ਆ ਵੀਰੇ ਇਹ।
ਦੋ ਦੰਦ।
ਆਹ ਬੱਚਾ ਇਹਦੇ ਮਗਰ।
ਪੰਜਾਬ ਸ਼ਿੰਗਾਰ ਵਰਗੀ ਆ, ਦੋ ਦੰਦ। ਸਹੀ ਆ।
ਹਾਂ,
ਸੋਹਣੀ ਵੱਛੀ ਆ, ਵਧੀਆ ਸੇਵਾ ਕਰ ਲਓਗੇ। ਐਰਕੀ ਤਾਂ ਚਲੋ ਕਰਮ ਵਾਲੀ ਨੇ ਦੁੱਧ ਪਿਆਉਣਾ ਹੀ ਪਿਆਉਣਾ। ਦੋ ਦੰਦ ਬੱਚਾ, ਆਉਂਦੇ ਸੂਏ ਨੂੰ ਜੇ ਕੋਈ ਸੇਵਾ ਕਰਕੇ ਤਿਆਰ ਕਰਕੇ ਵੀ ਸੇਲ ਕਰਦਾ, ਨਾਲ ਪੈਸੇ ਵਟਾਉਣ ਵਾਲੀ ਆ, ਕਿਉਂਕਿ ਨਵਾਂ ਹਾਣ, ਇਹ ਕੋਈ ਬੁੱਢੀ ਨਹੀਂ। 3 ਨੰਬਰ ਕੱਢ ਮਿੱਤਰਾ ਬਾਹਰ ਨੂੰ। ਦੱਸ ਬਈ ਇਹਦੇ ਬਾਰੇ।
ਇਹ ਵੀਰੇ ਯਾਰ ਹੋ ਗਿਆ ਅੱਜ ਇਹਨੂੰ 6ਵਾਂ ਦਿਨ ਸੂਈ ਨੂੰ।
ਮਗਰ ਇਹਦੇ ਬੱਚਾ।
ਇਹਦੇ ਮਗਰ ਵੀ ਬੱਚਾ ਵਾ।
ਹਾਂ,
ਇਹ ਨਾ ਮਾੜਾ ਜਿਹਾ ਕਿਤੇ ਕਿਤੇ ਠੋਲਾ ਮਾਰਦੀ ਏ। ਆਹ ਦੱਸਦੇ ਹਾਂ, ਕਿਤੇ ਮਾਰਦੀ ਆ, ਕਿਤੇ ਹਟ ਜਾਂਦੀ ਏ।
ਠੀਕ ਆ, ਠੀਕ ਆ। ਦੁੱਧ ਕਿੰਨਾ?
ਦੁੱਧ ਵੀਰੇ ਯਾਰ ਸਹੀ ਇਹਦੇ ਥੱਲੇ ਹੁਣ ਹੈਗਾ 15-16। ਆਪਣੇ ਘਰੋਂ ਅਗਲਾ ਜੋਖਣ ਵਾਲਾ, ਕਹਿਣ ਨੂੰ ਤਾਂ ਮੈਂ 18 ਕਹਿ ਦੂੰਗਾ, ਉਵੇਂ ਤਾਂ ਇਹ ਝੱਗ ਕਰ ਜਾਂਦੀ ਆ ਪੂਰੀ ਫੁੱਲ, 20 ਵੀ ਕਹਿ ਦਿਆਂਗੇ।
15-16 ਕਿਲੋ ਜੋਖਣ ਵਾਲਾ। ਠੀਕ ਆ। 15-16 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਦੁੱਧ ਆ। ਉਹ ਪਰਲੀ ਲੱਤ ਤੋਂ ਠੋਲਾ ਜਿਹਾ ਮਾਰਦੀ ਆ।
ਹਾਂ, ਉਹ ਠੋਲਾ ਮਾਰਦੀ ਆ, ਕਿਤੇ ਮਾਰਦੀ ਆ, ਕਿਤੇ ਹਟ ਵੀ ਜਾਂਦੀ ਆ।
ਠੀਕ ਆ, ਆ ਤੁਸੀਂ ਵੇਖ ਲਓ।
ਹਾਂ, ਕੋਈ ਐ ਨਹੀਂ ਗਾ। ਹਾਂ, ਕੱਲ ਨੂੰ ਅਗਲਾ ਲਾਂਭਾ ਨਾ ਦੇਵੇ ਆਪਾਂ ਨੂੰ।
ਹਾਂ, ਉਹ ਲੱਤ ਜੀ ਚੱਕ ਕੇ ਤੁਰਦੀ ਆ। ਹਾਂ, ਬਾਈ ਕਹਿੰਦਾ ਕੱਲ੍ਹ ਨੂੰ ਲਾਂਭਾ ਨਾ ਦੇਵੇ, ਲੱਤ ਜਿਹਾ ਚੱਕ ਕੇ ਤੁਰਦੀ ਆ। ਇਹ ਦੁੱਧ 15-16 ਕਿਲੋ ਖੁੱਲਾ ਬਿਨਾਂ ਝੱਗ ਤੋਂ, ਵਿਖਾਵੇ ਵਾਲਾ ਨਹੀਂ, ਕੰਡੇ ਤੇ ਜੋਖਣ ਵਾਲਾ 15 ਤੋਂ 16 ਕਿਲੋ ਦੁੱਧ ਤਿਆਰ ਹੈ। ਤਾਜੀ ਸੂਈ ਆ, ਦੁੱਧ ਤਾਂ ਹੋਰ ਵਾਧੂਗੀ ਅਜੇ।
ਵਾਜੂਗੀ ਵੀਰੇ ਯਾਰ, ਜੇ ਸੇਵਾ ਹੋਰ ਹੋ ਗਈ ਨਾ ਇਹਦੀ ਪੂਰੀ ਕਢਾਈ ਆ ਸੇਵਾ ਇਹਦੀ।
ਹਾਂ, ਕਿਉਂਕਿ 6 ਕੁ ਦਿਨਾਂ ਦੀ ਸੂਈ ਆ, 15-16 ਕਿਲੋ ਤਾਂ ਤਿਆਰ ਹੈ। 2-3 ਕਿਲੋ ਦੁੱਧ ਆਰਾਮ ਨਾਲ ਵਾਧੂ, ਕਿਉਂਕਿ ਵੈੜ ਵੀ ਵੱਡੀ ਹੈ ਕੱਦ 'ਚ। 12 ਵਜੇ ਵੀਡੀਓ ਬਣਾ ਰਹੇ ਆ, ਦਿਨ ਅੱਜ ਪੂਰਾ ਵਧੀਆ ਲੱਗਾ। ਮੇਲਾ ਵੀ PDFA ਦਾ ਚੱਲੀ ਜਾਂਦਾ, ਉੱਥੇ ਵੀ ਅੱਜ ਬਾਬੇ ਦੇ ਜਾ ਕੇ ਆਉਣਾ। ਕਿੰਨੇ ਦੀ ਮਿੱਤਰਾ?
ਇਹ ਦੇ ਦੇਣੀ ਆ ਵੀਰੇ, ਮੁੱਲ ਕਰਾਉਣ ਨੂੰ ਤਾਂ 62 63 ਆ, 53,000 ਦੀ ਵੈੜ ਦੇਵਾਂਗੇ ਆਪਾਂ।
ਹਾਂ, ਲਓ ਜੀ, ਮੁੱਲ ਤਾਂ
ਕੋਈ ਭੂਰ ਛੇਟਾ ਨਹੀਂ ਇਹਦਾ, ਜਿਹੜਾ ਹੈਗਾ ਉਹ ਆਪਾਂ ਪਹਿਲਾਂ ਦੱਸਤਾ। ਠੰਡੀ ਸੀਲ।
ਠੰਡੀ ਸੀਲ ਹੈ, ਮੁੱਲ ਕਰਾਉਣ ਨੂੰ 62 63 ਕਰਾ ਲਓ, 53,000 ਦੀ ਦੇ ਦੇਣੀ ਆ। ਮੱਝ ਵਰਗਾ ਦੁੱਧ 15-16 ਕਿਲੋ ਕੰਡੇ ਵਾਲਾ ਨੈਟ ਤਿਆਰ ਹੈ। 18-19 ਕਿਲੋ ਦੁੱਧ ਪਿਆ ਜੂ, ਕੋਈ ਭੂਰ ਛਿੱਟਾ ਨਹੀਂ। ਆ ਲੱਤ ਜੀ ਚੱਕ ਕੇ ਤੁਰਦੀ ਏ, ਤੁਹਾਨੂੰ ਗੱਲ ਦੱਸ ਹੀ ਦਿੱਤੀ ਆ ਪਹਿਲਾਂ। ਅੱਗੇ ਆ ਜਾ।
ਅੱਗੇ ਆਹ ਵੀਰੇ ਗੱਭਣ, ਇਹ ਵੀ 2-3 ਦਿਨ ਲੈਂਦੀ ਆ।
ਠੀਕ ਹੈ।
ਸੂਆ ਤਾਂ ਯਾਰ ਅਗਲੇ ਨੇ ਕਿਹਾ ਵਾ ਦੂਜਾ, ਤੀਜੇ ਮੰਨ ਕੇ ਸੌਦਾ ਕਰੇ ਅਗਲੇ ਆਪਣੇ, ਠੀਕ ਆ।
ਆਓ ਇੱਕ ਸੂਏ ਨਾਲ ਕਿਹੜਾ ਬੁੱਢੀ ਹੋ ਗਈ ਹੁਣ ਇਹ।
ਹਾਂ ਨਾ, ਇਹ ਨਹੀਂ ਪਤਾ ਵੀ ਦੂਜਾ ਹੀ ਹੋਵੇ, ਆਪਾਂ ਕਿਹੜਾ ਵਿੱਚ ਵੜੇ ਆ ਇਹਦੇ।
ਕੱਢ ਲਾ ਬਾਹਰ ਨੂੰ। ਕਿੰਨਾ ਕੁ ਪਿਆ ਜੂ?
ਦੁੱਧ ਯਾਰ ਵੀਰੇ ਜੀ ਤੋਂ ਲਈ ਆ, ਉਹਨਾਂ ਨੇ ਤਾਂ ਦੱਸਿਆ 10 ਕਿਲੋ ਡੰਗ ਦਾ ਚੋਨੇ ਰਹੇ ਆ, 18 ਕਿਲੋ ਦਾ ਆਰਾਮ ਨਾਲ ਹੀ ਦੇਊਗੀ।
ਲਓ ਜੀ, ਬਾਈ ਕਹਿੰਦਾ ਜੀ ਤੋਂ ਲਈ ਆ, ਅਗਲੇ ਤਾਂ ਕਹਿੰਦੇ 10 ਕਿਲੋ ਡੰਗ ਦਾ ਅਸੀਂ ਖੁੱਲਾ ਚੋਂਦੇ ਰਹੇ ਆ, ਜਾਣੀ ਕਿ ਸਾਰੇ ਦਿਨ ਦਾ 20 ਕਿਲੋ। ਇਹ ਤਾਂ ਘੱਟ ਹੀ ਦੱਸਦਾ ਹੁੰਦਾ, ਆਮ ਲੋਕੀ ਤਾਂ ਵੱਧ ਦੱਸਦੇ ਹੁੰਦੇ ਆ 2-4 ਕਿਲੋ, ਪਰ ਇਹ ਮੁੰਡਾ ਘੱਟ ਹੀ ਦੁੱਧ ਦੱਸਦਾ। ਇਹ ਕਹਿੰਦਾ ਆਪਾਂ ਲਾਂਭਾ ਨਹੀਂ ਲੈਣਾ, ਅਗਲੇ ਦੇ ਘਰੇ ਜਾਵੇ ਦੁੱਧ ਵੱਧ ਦੇਵੇ, ਅਗਲਾ ਫੋਨ ਲਾਵੇ ਕਿ ਬਾਈ ਤੂੰ ਤਾਂ ਦੁੱਧ ਇੰਨਾ ਕਹਿੰਦਾ ਸੀ, ਇਹ ਤਾਂ 2 ਕਿਲੋ ਵੱਧ ਦੇਈ ਜਾਂਦੀ ਆ। ਫੇਰ ਬਾਈ ਕਹਿੰਦਾ ਸਵਾਦ ਆਉਂਦਾ। ਅਗਲੇ ਨੇ ਕਿਹਾ 20 ਕਿਲੋ ਦੁੱਧ ਕੰਡੇ ਵਾਲਾ ਚੋਇਆ, 10 ਕਿਲੋ ਸਵੇਰੇ 10 ਕਿਲੋ ਸ਼ਾਮ ਨੂੰ। ਬਾਈ ਕਹਿੰਦਾ ਤੁਸੀਂ 18 ਮੰਨੋ, 2 ਕਿਲੋ ਘੱਟ ਮੰਨੋ, ਵੱਡੀ ਵਹਿੜ ਆ, ਜਾਤ ਵਾਲੀ ਆ, ਹਵਾਨਾ ਫਿੱਟ ਫਿੱਟ ਆ, ਫਿਟਿੰਗ ਵਾਲਾ ਹਵਾਨਾ। ਦਿਨ ਕਿੰਨੇ ਪਏ ਆ?
ਦਿਨ ਵੀਰੇ ਯਾਰ 5-4 ਲੈਂਦੀ ਆ ਹਜੇ।
5-4 ਦਿਨ ਲੈ ਜੂ। ਪੂਰਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ, ਵੱਡੀ ਤਾਂ ਫੁੱਲ ਹੀ ਆ, ਤੁਸੀਂ ਵੇਖ ਹੀ ਰਹੇ। ਕਿੰਨੇ ਦੀ ਮਿੱਤਰਾ?
ਇਹ ਵੀਰੇ 65,000 ਦੀ, ਹੋਰ ਕਿਸੇ ਕੋਲੇ ਹੁੰਦੀ ਤਾਂ 72 ਦੀ ਕਹਿਣਾ ਸੀ ਆਪਾਂ।
ਲਓ ਜੀ, ਹਾਂ 65,000 ਦੀ। ਹੋਰ ਕਿਸੇ ਕੋਲੇ ਹੁੰਦੀ ਤਾਂ ਗੱਲ ਸਹੀ ਆ, 75 ਦੀ ਆਵਾਜ਼ ਦੇ ਕੇ ਅਗਲੇ ਕਹਿੰਦੇ 72 ਦੀ ਯੈਸ ਨੋ ਆ, ਪਰ ਬਾਈ ਕਹਿੰਦਾ ਆਪਾਂ ਤਾਂ 65 ਦੀ ਦੇ ਦਿਆਂਗੇ। ਨਫਾ ਨੁਫਾ ਬਾਹਲਾ ਲੈਂਦੇ ਨਹੀਂ, ਲੈਂਦੇ ਹੈਗੇ ਆ, ਕਿਉਂਕਿ ਹੁਣ ਆਹ ਬੰਦਾ ਪੱਠੇ ਪਾਉਣ ਨੂੰ ਰੱਖਿਆ ਇਹਨਾਂ ਨੇ, ਆਪ ਵੀ ਤੋਰਾ ਫੇਰਾ ਕਰਨਾ, ਸਾਰਾ ਦਿਨ ਤੁਰੇ ਫਿਰਦੇ ਆ, ਪਸ਼ੂਆਂ 'ਚ ਵੀ ਤੁਰੇ ਫਿਰਦੇ ਆ, ਨਾਲੇ ਉਦੋਂ ਬਾਅਦ 'ਚ ਪਿੰਡ ਪਿੰਡ ਗੇੜਾ ਦਿੰਦੇ ਆ, ਪਸ਼ੂ ਵੀ ਭਾਲ ਕੇ ਲਿਆਉਂਦੇ ਆ, ਤੇਲ ਵੀ ਮੋਟਰਸਾਈਕਲ ਦੇ ਮੱਚਦਾ, ਆਪਦੀ ਵੀ ਦਿਹਾੜੀ ਆ।
ਤੁਰੀ ਫਿਰਦੇ ਰਹਿੰਦੇ।
ਤੇ ਚਲੋ ਉਨਾ ਕੁ ਜਾਇਜ਼ 1000 1500 ਨਫਾ ਤਾਂ ਬਣਦਾ, ਇੰਨਾ ਕੁ ਤਾਂ ਦੇਣ ਦਾ ਵੀ ਹੱਕ ਬਣਦਾ, ਪਰ 10-10 15-15 ਹਜ਼ਾਰ ਜਿਹੜੇ ਨਫਾ ਲੈਂਦੇ ਉਹ ਧੱਕਾ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।